ਕੋ ਬੰਦਾ ਜਿਹਦੇ ਦੁਕਾਨ ਤੇ ਦਵਾਕ ਰੋਟੀ ਖਾ ਰਿਆ ਹੈ ਜਿਹਦੇ ਦੁਕਾਨ ਤੇ ਤੇਰੇ ਬਜ਼ੁਰਗਾਂ ਦੀ ਰੋਟੀ ਚੱਲੀ ਆ ਉਸ ਬੰਦੇ ਦੇ ਨਾਮ ਬਰ ਲਿਖੀ ਜਾਣਾ ਤੂੰ ਆ ਤੂੰ ਮੈਂ ਕਿਹਾ ਕੱਲ੍ਹ ਜੀ ਨਹੀਂ ਕਿਹਾ ਬਤੂ ਉਸ ਮਾੜੇ ਮਿਹੜੀ ਗੱਲ ਦੱਸ ਯਾਰ ਜਿੱਥੇ ਰੋਟੀ ਖਾਂਦੇ ਆ ਤੂੰ ਜਿਹਦੇ ਤੈਨੂੰ ਜਿਹੜੇ ਤੇ ਜਿਹਦਾ ਬੰਦਾ ਲੂਣ ਖਾਂਦਾ ਪੰਜ ਲੂਣ ਹਰਾਮ ਨਹੀਂ ਕਰਦਾ ਜਿੱਥੇ ਤੇਰਾ ਪਿਓ ਖਾ ਕੇ ਗਿਆ ਜਿੱਥੇ ਤੂੰ ਖਾਈ ਜਾਣਾ ਤੂੰ ਲਿਖੀ ਜਾਣਾ ਉੱਥੇ ਬਿਠਾ ਕੇ ਉਸੇ ਪੋਸਟ ਮੈਂ ਲੈ ਇੱਕ ਘਾਸਾ ਸੁਣ ਮੈਂ ਕਰਦਾ ਇੱਕ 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 ਪੂਰੀ ਘਾਸਾ ਸੁਣਾ ਮਸਫਾ ਦੱਸਾਂ ਮਨੁਸਫਾ ਕਰਨੀ ਚਾਹੀਦਾ ਤੇਰੇ ਨਾਲ ਸਾਰੀ ਪੋਸਟਾਂ ਬੜੀਆਂ ਸਾਰੀਆਂ ਪੋਸਟਾਂ ਦੇ ਵਿੱਚ ਹੀ ਮਗਲੇ ਸਾਲ ਦਾ ਹੀ ਬਣਿਆ ਮਗਲੇ ਸਾਲ ਦਾ ਵੀ ਉਹਦਾ ਮਾਫੀ ਮੰਗੀ ਸੀ ਤੂੰ ਮੰਗੀ ਸੀ ਨਾ ਇਹ ਬੈਠੇ ਵਿੱਚੇ ਬੈਠੇ ਆ ਉਹ ਯਾਰ ਅਸੀਂ ਜਾਣੇ ਸਾਡਾ ਪੰਜ ਇਲਾਕੇ ਅਸੀਂ ਬਾਹਰ ਬੈਠੇ ਆ ਸਾਡਾ ਭਾਈਚਾਰਾ ਬਣੇ ਸਾਡੀ ਸਾਂਝ ਬਣੇ ਸਾਡੇ ਲੋਕਾਂ 'ਚ ਟਕਰਾਅ ਨਾ ਹੋਵੇ ਮੰਨ ਦੱਸ ਤੇਰੇ ਮਨ ਚ ਨਫ਼ਰਤ ਕੀ ਹੈ ਤੇਰੇ ਮਨ ਚ ਸਾਡਾ ਗੁਰੂ ਕਰਦਾ ਸਮਾਨ ਹਮੇਸ਼ਾ ਕਰਦਾ ਉਹ ਮੇਰੀ ਮੇਰੀ ਗੱਲ ਸੁਣ ਲੈ ਮੇਰੀ ਗੱਲ ਮੇਰੇ ਫਿਰ ਮੈਂ ਕਹਿਣ ਦਿਆਂ ਸਾਰਾ ਸਮਾਨ ਤੇਰਾ ਵੇ ਕੋਈ ਭਾਈ ਜੀ ਇੱਕ ਮਿੰਟ ਦੇਖ ਮੈਂ ਬੜਾ ਸਪੱਸ਼ਟ ਦਸੀਆਂ ਨਾ ਜੇ ਤੂੰ ਨਕਲੀ ਗੱਲਾਂ ਕਰੇਗਾ ਨਾ ਤੂੰ ਉਲਟਾ ਫਸੇਗਾ ਬੜੀ ਪ੍ਰੈਕਟਿਕਲੀ ਗੱਲ ਕਰਦਾ ਵੀ ਯਾਰ ਮੰਦਰ ਆਵੇ ਸਾਡੇ ਸਜਦਾ ਕਰਦੇ ਆ ਜਾਂ ਮੱਥਾ ਟੇਕਦੇ ਆ ਧਰਮ ਖਸਾਨੇ ਕੋਈ ਭਾਈ ਜੀ ਮਸਜਿਦ ਆਵੇ ਤਾਂ ਮੱਥਾ ਟੇਕਦੇ ਆ ਤੇ ਤੁਸੀਂ ਲੋਕੀ ਬਹਿ ਕੇ ਤੂੰ ਰੋਟੀ ਖਾ ਤਾਂ ਰੋਟੀ ਸਰਦਾਰਾ ਕਰੇ ਬਣੀ ਜਾਂਦੀ ਆ ਤਾਂ ਸਰਦਾਰ ਦੀ ਕੋਣ ਵੜੀ ਜਾਂਦਾ ਤੂੰ بس ਕੀ ਕਿਹੜਾ ਹਰਜ ਕਰਦ ਕਰ ਦਰਬਾਰ ਮੰਗੇ ਦੱਸ ਮੈਨੂੰ ਕਿਹੜੇ ਗਦਾਰ ਬਾੜ ਚ ਮਰਨਗੇ ਲਿਖਿਆ ਤੂੰ ਮੈਨੂੰ ਮਰਜੰਦ ਦੇ ਫਰਕ ਨਹੀਂ ਪੈਂਦਾ ਜੇ ਤੈਨੂੰ ਮਾਰਦੇ ਕੀ ਫਰਕ ਪੈਜੂਗਾ ਉਹ ਇੱਕ ਬੜੀ ਇੱਕ ਮਾਂ ਦੱਸ ਜੇ ਤੈਨੂੰ ਮਾਰਦੇ ਕੀ ਫਰਕ ਪੈਜੂਗਾ ਉਹ ਤੁਸ ਵਿੱਚ ਕੀ ਫਰਕ ਪੜੇ ਫਿਰ ਤੇ ਤੁਹ ਕੋ ਵੀ ਲੱਗਦਾ ਵੀ ਗਦਾਰਾਂ ਦੇ ਮਰਜੰਦ ਦੇ ਫਰਕ ਪੈਜੂਗਾ ਫਿਰ ਪਹਿਲਾਂ ਪਹਿਲਾਂ ਲਿਖਿਆ ਤੂੰ ਦਰਬਾਰ ਸਾਹ ਬਾਰੇ ਵੀ ਦਰਬਾਰ ਸਾਹ ਵੀ ਇਮਰਾਠੇ ਛੁਡਾ ਕੇ ਲਿਆਏ ਸੀਗੇ ਉਹ ਵੀ ਪੋਸ਼ੀ ਤੇਰੀ ਤੂੰ ਲਗ ਭਾਈ ਜੀ ਲਗਾਤਾਰ ਲੱਗ ਜਾਂਦੀ ਜਾਂਦਾ ਬੰਦਾ ਲਗਾਤਾਰ 2 ਸਾਲ ਦਾ ਜ਼ਹਿਰ ਲਿਖ ਰਿਹਾ ਬੰਦਾ ਹੈ ਵੀ ਨਫਰਤ ਰੱਖਣੀ ਅੰਦਰ ਬਿਨਾ ਗੱਲ ਤੋਂ ਵੀ ਕਿਹੜੀ ਨਫਰਤ ਦੱਸ ਤੈਨੂੰ ਆਗੇ ਆ ਕੇ ਲਿਆਈ ਤੁਸੀਂ ਮੈਂ ਤਾਂ ਕੋਈ ਸੁਣ ਤਾ ਬਲਾਜ ਗੱਲ ਤੇਰੀ ਹਕੀਕਤ ਦੱਸਣਾ ਤਰ ਮੈਂ ਤੇਰੇ ਪਿਓ ਦਾ ਬਹੁਤ ਸਤਕਾਰ ਹੈ ਮੈਂ ਮਿਲਿਆ ਨਹੀਂ ਅੱਜ ਪਹਿਲੇ ਦਿਨ ਮਿਲਿਆ ਮੈਨੂੰ 50 ਫੋਨ ਤੇ ਡੈਡੀ ਬਰੇ ਆ ਕੇ ਤੇ 50 ਫੋਨ ਬਿੱਟੂ ਬਰੇ ਆ ਕੇ ਆ ਕੇ ਵੀ ਸਭ ਤਾਂ ਬੜੇ ਨੇਕ ਬੰਦੇ ਆ ਇਹਨਾਂ ਦੀ ਦੁਕਾਨ ਤੇ ਤੂੰ ਹੀ ਰਖਾ ਚੰਦਾ ਬੈਠਿਆ ਤੂੰ ਉਹਨਾਂ ਨਾਲ ਬਿਓ ਦੀ ਜੇ ਥੋੜੀ ਜਣਾ ਤੂੰ ਓਏ ਭਾਈ ਰਾਜਾ ਕਿੱਥੇ ਗਿਆ? ਇਹ ਰਾਜ ਬੈਠਾ। ਉਹ ਕਹਿੰਦਾ ਭਾਈ ਜੀ ਸਾਡੇ ਸਭ ਤੋਂ ਜਿਹੜਾ ਜਿਹੜਾ ਸਤਕਾਰਪਿੰਡਕ ਦੋ ਕਰਦੇ ਆ ਤੇ ਤੇਰੇ ਬਜ਼ੁਰਗਾਂ ਸਤਕਾਰ ਕਰਦੇ ਆ। ਉਹ ਪੁੱਤ ਕਿਹੜੇ ਹੁੰਦੇ ਆ? ਜਿਹੜਾ ਪਿਓ ਦੀ ਸ਼ੋਭਾ ਵਧਾਣਾ। ਤੇ ਤੂੰ ਪਿਓ ਨੂੰ ਪੰਚਾਇਤ ਬਾਈ ਬੈਠਾ। ਨਹੀਂ ਮਾਵਾ। ਉਹ ਵੀ ਖਾਸਾ ਬੰਦ ਦੀ ਚ। ਇਹ ਗੱਲ ਸੁਣ ਲੈ। ਮਾਸਪੜ ਦਸੀਆ ਨਾ। ਮੇਰੇ ਤਣਾ ਉਹ ਨਹੀਂ ਗਾ ਬੰਦਰ ਹੋ ਬਾਹਰ ਹੋ ਰਹਾ। ਬਲ ਕਰਨੇ ਕੀਤਾ। ਥਾਣੇ 'ਚ ਘੱਟ ਕੀਤਾ ਤੇਰੇ ਨਾਲੇ। ਜੇ ਤੂੰ ਉੱਡ ਕੇ ਚੜ੍ਹਦੇ ਕਿ ਹੋਰ ਦੇ। ਆਇਦਰ ਪਿਓ ਦੇ ਕੀਰਨੇ ਬਏ ਹੁੰਦੇ ਯਾਰ ਤੂੰ ਕੌਮਰ ਲਿਖੀ ਜਾਣਾ ਯਾਰ ਅਸੀਂ ਤਾਂ ਲੋਕੀ ਅਸੀਂ ਸਾਂਝ ਨੂੰ ਮਰ ਗਏ ਆ ਅਸੀਂ ਸਾਂਝ ਬਣਾ ਰਹੇ ਆ ਅੱਜ ਪੰਜਾਬ ਵਾਸਤੇ ਹਿੰਦੂ ਕੀ ਮੁਸਲਮਾਨ ਕੀ ਸਾਰੇ ਇਕੱਠੇ ਹੋਗੇ ਬਾਈ ਜੀ ਨਹੀਂ ਯਾਰ ਦੁਖੀ ਆ ਬੰਦਾ ਦੁਖ ਤੋਂ ਸਾਥ ਹੁੰਦਾ ਤੇ ਤੁਸੀਂ ਨਫ਼ਰਤ ਫੜਾਈ ਜਾਨੇ ਬੈਠੇ ਆ ਉਹਨਾਂ ਨੇ ਮਾਰਨਾ ਤੂੰ ਗਲਤ ਨਹੀਂ ਜੰਨੇ ਕਮਾਲ ਹੋ ਦੀ ਤੇਰੀ ਫਿਰ ਚੱਕਿਆ ਕੀ ਉਹਨਾਂ ਨੇ ਹੈ ਕੀ ਦਿਲ ਚ ਤੈਨੂੰ ਐਗਾ ਸੁਣ ਐਗਾ ਸੁਣ ਲੈ ਅੱਜ ਤੋਂ ਬਾਅਦ ਪਹਿਲੀ ਗਲਤੀ ਹੋਗੀ ਦੂਜੀ ਹੋਗੀ ਤਾਂ ਗਲਤੀ ਸਾਸ ਹੈਗਾ ਤਾਂ ਦੱਸ ਦੇ ਕੋਈ ਸਪਸ਼ਟ ਸਪਸ਼ਟ ਕਰਨੀ ਹੈ ਕਿ ਅਭੀ ਮੈਂ ਇਹ ਲਿਖਿਆ ਉਹ ਲਿਖਿਆ ਮੇਰੀ ਮੰਚਾਂ ਨਹੀਂ ਸਮਝ ਸਕਲੀ ਰਹਿੰਦੀ ਹੈ ਲੋਕੀ ਪਾਗਲ ਨਹੀਂ ਏ ਰੋਟੀ ਚੋਚੀ ਨਹੀਂ ਕਹਿੰਦੇ ਵੀ ਸੱਚੇ ਸਭ ਦੁਨੀਆਂ ਪਾਗਲ ਕਹਿੰਦਾ ਤੂੰ ਹੀ ਸਿਆਣਾ ਵੀ ਤੂੰ ਸਪਸ਼ਟ ਕਰ ਦੇਵੇਂਗਾ ਆਪਣੀ ਗਲਤੀ ਮੰਨਦਾ ਆਂ ਮੜੀ ਤੂੰ ਹਾਂ ਕੋ ਅਬਦੁੱਲ ਗਲਤੀ ਇਹ ਕਾ ਸੁਣ ਅਸਤਬੇਰ ਸਰ ਕਰਨੇ ਭਾਈ ਅਸੀਂ ਮਿਲਦਾ ਭਾਈਚਾਰਾ ਨਵਾਇਆ ਸਾਡੇ ਸੰਸਕਾਰ ਹੀ ਹੈ ਵੀ ਸਾਡੇ ਕਿਸੇ ਧਰਮ ਚ ਕੋਈ ਫਰਕ ਨਾ ਪਵੇ ਸਾਰੇ ਮਿਲ ਜੁਲ ਕੇ ਰਹਿਣ ਆਕੇ ਪਾ ਤੇਰੇ ਵਰਗੇ ਜਿਹੜੇ ਖੱਟ ਲੋਗ ਹਨ ਇਹ ਬੋਲ ਨੂੰ ਖਰਾਬ ਕਰਦੇ ਆ ਫਿਰ ਬਰਨਾਮ ਕੌਣ ਹੁੰਦਾ ਬਲਕਰਨ ਵਰਗਾ ਵੀ ਥੱਪੜ ਮਾਰਦਾ ਜੀ ਹੋਰ ਕੀ ਕਰੂਗਾ ਬੰਦਾ ਆਕੇ ਅੱਕੇ ਬੰਦਾ ਕੀ ਕਰੂ ਦੱਸ ਮੈਨੂੰ ਅੱਜ ਤੇਰੇ ਪਿਓ ਨੂੰ ਕੋਈ ਹੋਏ ਗਵੇ ਤੂੰ ਕੀ ਕਰਨਗਾ ਦੱਸ ਮੈਨੂੰ ਬੂਹਾਂ ਬੁਲ ਕੀ ਕਰੇਗਾ ਆਪਾਂ ਹੀ ਮਾਰਾਂਗੇ ਤੇ ਪਿਓ ਨੂੰ ਕੋਈ ਹੋਏ ਤੋਵੇ ਤਾਂ ਆਪਾਂ ਮਾਰਾਂ ਤੂੰ ਦੱਸ ਤਾ ਕੀ ਕਰਗੇ ਤੇ ਪਿਓ ਨੂੰ ਕਰਵੇਂ ਉਹ ਗਲਤ ਹੀ ਹੋ ਗਿਆ ਫਿਰ ਤੇ ਬਲਕਰਨ ਗਲਤ ਕਿਥੋਂ ਹੋ ਗਿਆ ਤੂੰ ਯਾਰ ਤੂੰ ਬੁਰੀ ਗੋਮਰ ਗਈ ਜਾਂਦਾ ਲੋਕ ਤਾਂ ਲੰਗਰ ਇਕੱਠਾ ਕਰਕੇ ਲਈ ਜਾਂਦੇ ਆ ਤੂੰ ਕੀ ਪਾਈ ਜਾਂਦਾ ਬਿੱਟੂ ਭਾਜੀ ਯਾਰ ਮੈਂ ਮੈਂ ਹੈਰਾਨ ਆ ਬੰਦੇ ਤੇ ਭੀਆ ਜਿੱਥੇ ਤੂੰ ਬਹਿ ਕੇ ਰੋਟੀ ਖਾ ਰਹੇ ਆਂ ਉੱਥੇ ਕਰੀ ਜਾਂਦਾ ਜਿਹੜੀ ਗੋਮ ਕਿਸੇ ਨੂੰ ਬਗਾਨਣਾ ਸਮਝੀ ਨਹੀਂ ਉਸ ਬਾਰੇ ਹਾਂ ਤੇਰੇ ਨਾਲ ਤੱਕਾ ਹੈ ਤੇਰੇ ਨਾਲ ਗਲਤ ਹੋਇਆ ਨਾ ਤੂੰ 10 ਬਾਈ ਜੀ ਬੰਨੂ ਫਲਾਣੇ ਗੁਰਦੁਆਰੇ ਕੱਟਤਾ ਮਨੂੰ ਲੰਗਰ ਦਿੱਤਾ ਮਨੂੰ ਮਾਰ ਮਾੜਾ ਕਿਆ ਜਾਂ Hindu ਕੋਲ ਨੂੰ ਮਾਰਾ ਕਿਆ ਮੁਸਲਮਾਨ ਕੋਲ ਨੂੰ ਮਾਰਾ ਕਿਆ ਤੂੰ ਦਸ ਨਾਲ ਖੜੇ ਸੀ ਕਾਰਨ ਤਾਂ ਦੱਸ ਮੈ ਕਿਸ ਗੱਲ ਦੀ ਨਫ਼ਰਤ ਹੈ ਤੂੰ ਕਿਉਂ ਨਫ਼ਰਤ ਤੂੰ ਸੰਭਲ ਜਾਣਾ ਤੂੰ ਆਰਐਸਐਸ ਦੇ ਤੂੰ ਸੇਦ ਅਸੀਂ ਜਨਾ ਰਸਸ ਦੇ ਹੈਲੋ ਹੈਲੋ ਬੰਦਾ ਯਾਰ ਰਸਸ ਦਾ ਹੁਣ ਤੁਸੀਂ ਦੇਖ ਲਓ ਵੀ ਇਹ ਬੰਦਾ ਆਰਐਸਐਸ ਦਾ ਬੰਦਾ ਹੈ ਤੇ ਕਿਹੜੀ ਨਫਰਤ ਵਾਲੀ ਬੈਠਾ ਬਣ ਜਾ ਕੇ ਆਹ ਸੁਣਦੇ ਇਹ ਸੁਣਦੇ ਆਰਐਸਐਸ ਦਾ ਲਈ ਇੱਕ ਮਿੰਟ ਬਾਈ ਸਾਡੇ ਕੋਲ ਔਰ ਰੁਕੋ ਇੱਕ ਵਾਰੀ ਇਸ ਦੇ ਨੰਬਰ ਤੋਂ ਭਲਾਈ ਹੋਣੀ ਹੈ ਅੱਜ ਤੋਂ ਬਾਤ ਖਲਾਮਾ ਤੋਂ ਮੈਂ ਤੁਮ ਬਾਤ ਬਜ਼ੁਰਗੋ ਤੁਹਾਡਾ ਤਾਂ ਵੈਸੇ ਸਤਿਕਾਰ ਹੈ ਤੁਹਾਨੂੰ ਜਿੰਮਰ ਚੱਕ ਕੇ ਲੋੜ ਨਹੀਂ ਗਈ ਥੋੜੀ ਥੋੜੀ ਜਿੰਮਵਾਰੀ ਤਾਂ ਇਲਾਕਾ ਚੱਕੀ ਜਾਂਦਾ ਹੈ ਅੱਜ ਜੇ ਤੁਸੀਂ ਆਪਣੀ ਜਿੰਮਰ ਚੱਕੋ ਅਸੀਂ ਸ਼ਰਮਿੰਦਾ ਆਵਾਂਗੇ ਤੁਹਾਡੀ ਜਿੰਮਰ ਇਲਾਕਾ ਚੱਕੀ ਜਾਂਦਾ ਅੱਜ ਤੁਸੀਂ ਬੈਠੇ ਹੋ ਨਾ ਸਾਨੂੰ ਸ਼ਰਮ ਆਉਂਦੀ ਹੈ ਇੱਕ ਬਜ਼ੁਰਗ ਬੰਦਾ ਜਿਹਦਾ ਪੂਰਾ ਇਲਾਕਾ ਸਤਿਕਾਰ ਕਰਦਾ ਅੱਜ ਪੰਚਾਇਤ ਚ ਬੈਠਾ ਹੈ ਅੱਜ ਇਹ ਵਜ੍ਹਾ ਹੋ ਗਈ ਹੈ ਦੇ ਕਰਕੇ ਬੈਠੇ ਹੋ ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਯਾਰ ਇੱਕ ਤਾਂ ਬੰਦ ਕਰ ਦੀ ਬਿਲਕੁਲ ਫੇਸਵਲ ਕੰਮ ਠੀਕ ਹੈ ਨਾ ਤੇ ਹੁਣ ਉਹ ਤੇ ਸੰਗਤ ਉੱਥੇ ਬੈਠੀ ਅਸੀਂ ਉੱਥੇ ਜਾਵਾਂਗੇ ਤੁਹਾਨੂੰ ਮੈਂ ਬੁਲਾਉਂਗਾ ਉੱਥੇ ਆਈ ਬਿਨਾਂ ਦਲੀਲ ਅਪੀਲ ਦੇ ਆਪਣੀ ਗਲਤੀ ਮੰਨੀ ਬਾਈ ਜੀ ਹਾਂ ਇਹ ਠੀਕ ਹੈ ਯਾਰ ਮੈਂ ਤੁਹਾਨੂੰ ਕਹੀ ਜਾਂਦਾ ਵੀ ਅਸੀਂ ਐਡੇ ਫੁੱਦੂ ਲੋਕ ਨਹੀਂ ਇਹ ਵੀ ਕਰਵਾਗੇ ਕੁੱਟਮਾਰ ਕਰੀਏ ਤੇ ਸਭ ਤੋਂ ਨੀਚ ਗਲੀਚ ਬੰਦਾ ਹੁੰਦਾ ਜਿਹੜਾ ਬੁਲਾ ਕੇ ਕੁੱਟਮਾਰ ਕਰਦਾ ਮੈਂ ਇਹ ਵੀਡੀਓ ਇਹ ਕਹਿ ਰਹੇ ਆਂ ਕਿ ਕੁੱਟਣਾ ਹੋਣਾ ਬੈਤਰ ਕਰਿਆ ਠੋਕਲਾ ਤੈਨੂੰ ਆਕੇ ਸਨ ਉਹਦਾ ਬਾਦ ਹੀ ਕਰਨਾ ਥਾਣੇ ਠੋਕਿਆ ਬਲ ਕਰਨੇ ਮੈਂ ਕਹਿੰਦਾ ਠੋਕਿਆ ਬਲ ਕਰਨੇ ਠੀਕ ਹੈ ਠੋਕਿਆ ਆਕੇ ਪਰ ਇਦਾਂ ਨਹੀਂ ਗਾ ਕਹੋ ਮੇਰਾ ਦੇ ਬਾਈ ਜੀ ਉੱਥੇ ਆਵਾਂਗੇ ਉੱਥੇ ਆ ਜੀ ਸਾਰਾ ਟੈਂਪਰ ਚੁੱਟਵਾ ਕੇ ਘੜਰ ਪਰ ਮੁੜ ਕੇ ਅੱਜ ਤੋਂ ਤੇ ਹਰਕਤ ਕਰਦੀ ਫਤਿਹਪੁਰ ਸਾਹਿਬ ਅਣੀ ਦੁਰਗਾ ਤੁਸੀਂ ਵਿਖਲਿਓ ਆਕੇ ਕੱਲ ਵੀ ਆਦੀ ਆਇਆ ਸੀ ਕਹਿੰਦਾ ਪਰਸੋਂ ਦੀ ਮੀਟਿੰਗ ਰੱਖ ਲਓ 2 ਘੰਟਾ ਬਾਅਦ ਕੱਟ ਕਰ ਲਿਆ ਸੀ ਜੇ ਮਾਰਚ ਵਿੱਚ ਕੁਝ ਆਇਆ ਤਾਂ ਪਹਿਲਾਂ ਉਹਦਾ ਕਲੀਅਰ ਕਰ ਲਿਓ ਹਾਂ ਜਦ ਹੁਣ ਜ਼ੋਰ ਲਾ ਲੈ ਆਪਣਾ ਤੇਰੇ ਵਾਂਸ ਹੈਗਾ ਤੂੰ ਸੰਘ ਸੁਣ ਬਣਾਣਾ ਬੁਲਾ ਲੈ ਬੜੇ ਸਰਦਾਂ ਨੂੰ ਪਰਸੋਂ ਵੀ ਆਇਆ ਸੀਗਾ ਜੀ ਤੁਸੀਂ ਕਹਾਂ ਮੀਟਿੰਗ ਕਰਾਂਗੇ ਮੁੜ ਕੇ 2 ਘੰਟਾ ਬਾਅਦ ਠਾਣਾ ਘੇਰ ਨੂੰ ਬੈਠੇ ਸੀ ਇਹ ਨਹੀਂ ਨਹੀਂ ਮਾਰੀ ਤਾਂ ਕੱਲ ਵੀ ਉਹੀ ਬਾਤ ਕੀਤੀ ਪਰਸੋਂ ਮੈਂ ਕਿਹਾ ਕਿ ਗੱਡੀ ਮਟਵਾ ਜੀ ਠੀਕ ਹੈ ਗੱਲ ਦਾ ਠੀਕ ਹੈ ਜੀ ਉੱਥੇ ਅਸੀਂ ਬੈਠਿਆ ਉਤੇ ਬਰਾ ਮਨੇ ਆਪਾਂ ਜਾਨੇ ਭਾਈ ਜੀ ਮੋਲ ਸ਼ਾਂਤ ਹੋਵੇ ਨਹੀਂ ਨਹੀਂ ਬਿਲਕੁਲ ਮੋਲ ਸਖਾਵਾਂ ਭਾਈਚਾਰ ਬਣੇ ਆ ਕੇ ਚਲੋ ਜਲੀ ਬੋਲੋ ਉੱਤੇ ਟਾਈਮੋ ਕਿੱਥੇ ਹੋ ਗਿਆ ਆਜੋ ਉੱਥੇ ਆਜੋ ਉੱਥੇ ਆਜੂਗਾ ਜੀ ਇਹਨਾਂ ਪਾਸ ਹੋ ਗਿਆ ਉਹਨੂੰ ਦਿਲ ਚੋਂ ਕੱਢ ਕੇ ਛੱਡ ਦੇ ਆਦਾ ਸਿੱਧੇ ਰਾਹ ਜਾਂ ਸਿੱਧੇ ਲੋਈ ਦੀ ਬਸ਼ੰਨਾ ਪਿਆਰ ਬਜ਼ੁਰਗ ਪਰੇਸ਼ਾਨ ਹੋਣ ਜਿੱਥੇ ਉਹ ਸਰਦਾਰ ਪਰੇਸ਼ਾਨ ਹੋ ਜਿੱਥੇ ਇਹ ਬੰਦੇ ਨੇ ਜਿਸ ਤਰ੍ਹਾਂ ਨਫਤੀ ਬਿਮਾਰ ਕੀਤਾ ਇਹਨੂੰ ਪੁੱਛਿਆ ਜੀ ਬਤੂ ਕਿੱਤੋਂ ਸਿਗਰਾ ਕਿੱਤੋਂ ਲਿਆ ਕਿਹੜੇ ਜਮਾਤ ਤੋਂ ਜਾਂਦਾ ਹੁਣ ਆਪੇ ਦੱਸੂਗਾ ਕਿਹੜੀ ਕਿਹੜੀ ਕਲਾਸ ਜਾਂਦਾ ਕਿਹੜੀ ਜਮਾਤ ਤੋਂ ਜਾਂਦਾ ਇਹਨਾਂ ਦੱਸ ਦੇ ਵਸ ਬਾਹਲੀ ਘਾੜੀ ਆਰਐਸਐ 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 ਕਰੀਏ ਨੂੰ ਕਿ ਦਰਬਾਰ ਸਾਹਿਬ ਜਦੋਂ ਅਟੈਕ ਹੋਇਆ ਸਾਰੇ ਸਿੱਖ ਭੱਜ ਗਏ ਸਿੱਖਾਂ ਦਾ ਸੱਤੂ ਦੇ ਕੇ ਕਿ ਕਿ ਪੋਸਟ ਕਰਨੇ ਤਵਰ ਮਰਾਖੇ ਜੀ ਤੇ ਮਰਾਠਿਆਂ ਦੇ ਕਿ ਬਚਾਇਆ ਮੈਂ ਸਾਨ ਨਹੀਂ ਕਰਦਾ ਨਾ ਮਾਨ ਕਰਦਾ ਨੰਬਰ 2 ਜਿਨੀ ਲ ਕਰਦਾ ਪ੍ਰਤੀਜਾਏ ਕਿ ਆਕਦਾ ਜਿਦੋਂ ਹਿੰਦੁਸਤਾਨ ਦੀ ਬਹੁ ਭੇਡੀਆਂ ਗਜ਼ਨੀ ਚੱਕੇ ਲੈ ਕੇ ਗਿਆ ਸੀਗਾ ਭਖਾਤੇ ਸੀਗੇ ਜਿਹੜੇ ਉਹ ਧੀਆਂ ਨੂੰ ਆਪਣੀ ਧੀਆਂ ਸਮਝ ਕੇ ਵਾਪਸ ਫੜਾ ਕੇ ਲੈ ਸੀਗੇ ਇਹ ਸੰਘ ਨੇ ਇਤਿਹਾਸ ਨਹੀਂ ਭਰਿਆ ਇਹਨੂੰ ਤੇ ਇਹੋ ਜਿਹੀ ਬੰਦੇ ਇਹੋ ਜਿਹੇ ਬੰਦੇ ਜ਼ਹਿਰ ਕੋਲਿਆ ਹੁਣ ਇਹੀ ਬੰਦਾ ਮੂੰਹ ਮਾफी ਮੰਗੂਗਾ ਪਰ ਮੈਂ ਫਿਰ ਦੱਸਦਾ ਇਹ ਦੂਜੀ ਗਲਤੀ ਆ ਪਹਿਲਾਂ ਵੀ ਮੰਡੀ ਦਾ ਅਸੀਂ ਹਮੇਸ਼ਾ ਕਹਿੰਦੇ ਆ ਉਹ ਅਸੀਂ ਧਰਮਾਂ ਦਾ ਸਨਮਾਨ ਕੀਤਾ ਅਸੀਂ ਮੰਡੀ ਦਾ ਬੇਸਰ ਸਤਿਕਾਰ ਰੱਖਿਆ ਇਹੀ ਬੰਦਾ ਬੁੱੱਦੂਗਾ ਜੇ ਅਜਿਹਾ ਕੀਤੀ ਗਲਤੀ ਹੋਈ ਫਿਰ ਭਰਾਵਾ ਨਾ ਤਾਂ ਪੰਚਾਇਤ ਹੈ ਨਾ ਮੀਟਿੰਗ ਹੈ ਆਪਣਾ ਆਪ ਵਿਚਾਰ ਲਈ ਆਪਣੇ ਕਾਗਜ਼ ਪੱਤਰ ਵਸੀਅਤ ਜਿਹੜੀ ਕਰਨੀ ਉਹ ਕਰਕੇ ਰੱਖਿਆ ਅਜ ਤੋਂ ਬਾਅਦ ਦੀ ਗੱਲ ਤੇ ਸੰਗਤ ਬੋਲ ਕੇ ਦੱਸ ਕੀ ਕੀ ਅਸੀਂ ਤੇ ਮਾਫੀ ਮੰਗ ਕੋਈ ਕਹਾਣੀ ਨਹੀਂ ਕੋਤਾਂ ਦੀ ਸਟੋਰੀ ਸੁਣਨੀ ਕੁਛ ਨਹੀਂ ਆਪੇ ਜੋ ਗਲਤੀ ਕੀਤੀ ਹੈ ਸੰਗਤ ਤੋਂ ਮਾਫੀ ਮੰਗ ਬਾਕੀ ਜੋ ਫਿਰ ਸੰਗਤ ਕਰਦੇ ਆ मेरी पोस्ट की वजह से किसी अपने सिख समाज को ठेस है उसके लिए मैं माफी चाहता हूं हिंदू समाज सर्व समाज है सर्व समाज है